ਤਾਂ ਬਰਨਾਲਾ ਪੁਲਿਸ ਨੇ ਪਿਛਲੇ ਦਿਨੀ ਅਗਵਾ ਹੋਇਆ ਬੱਚਾ ਬਰਾਮਦ ਕਰਕੇ ਉਸ ਦੀ ਮਾਂ ਦੀ ਝੋਲੀ ਦੇ ਵਿੱਚ ਪਾ ਦਿੱਤਾ ਹੈ, ਜਿਸ ਦੀ ਖੁਸ਼ੀ ਦੇ ਵਿੱਚ ਸ਼ਹਿਰ ਵਾਸੀਆਂ ਨੇ ਬਰਨਾਲਾ ਪਹੁੰਚੇ ਪਟਿਆਲਾ ਦੇ ਡੀਆਈਜੀ ਮਨਦੀਪ ਸਿੰਘ ਸਿੱਧੂ ਅਤੇ ਐਸਐਸਪੀ ਸਰਫਰਾਜ਼ ਦਾ ਫੁੱਲਾਂ ਦੇ ਨਾਲ ਵਰਖਾ ਕਰਕੇ ਸਵਾਗਤ ਕੀਤਾ ਹੈ। ਤਾਂ ਡੀਆਈਜੀ ਮਨਦੀਪ ਸਿੰਘ ਸਿੱਧੂ ਨੇ ਦੱਸਿਆ ਕਿ ਚਾਰ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਬਰਨਾਲਾ ਦੇ ਅਨਾਜ ਮੰਡੀ ਵਿੱਚੋਂ ਵੀਨਾ ਦੇਵੀ ਪਤਨੀ ਧਰਮਿੰਦਰ ਕੁਮਾਰ ਵਾਸੀ ਬਰਨਾਲਾ ਦੋ ਸਾਲ ਦਾ ਬੱਚਾ ਦੋ ਵਿਅਕਤੀ ਮੋਟਰਸਾਈਕਲ ਤੋਂ ਅਗਵਾ ਕਰਕੇ ਲੈ ਗਏ ਸਨ, ਜਿਸ ਸੰਬੰਧੀ ਐਸਐਸਪੀ ਸਰਫਰਾਜ਼ ਦੀ ਅਗਵਾਈ ਵਿੱਚ ਪੁਲਿਸ ਟੀਮ ਗਠਿਤ ਕੀਤੀ ਗਈ। ਤਾਂ ਪੁਲਿਸ ਟੀਮ ਨੇ ਕੜੀ ਮਿਹਨਤ ਕਰਦਿਆਂ ਦੋਸ਼ੀ ਦਮਨਪ੍ਰੀਤ ਸਿੰਘ, ਅਦਿੱਤਿਆ ਮਾਨਵ ਅਰੋੜਾ, ਕੋਹਨੂਰ, ਦਵਿੰਦਰ, ਰੋਹਿਤ ਅਤੇ ਰਵਿੰਦਰ ਨੂੰ ਗ੍ਰਿਫਤਾਰ ਕਰ ਲਿਆ।
ਜੀ, ਚਾਰ ਤਰੀਕ ਨੂੰ ਇੱਕ ਛੋਟਾ ਬੱਚਾ ਦੋ ਸਾਲ ਦਾ, ਜਿਹਦਾ ਨਾਂ ਅਕਸ਼ੇ, ਜਿਹਨੂੰ ਇੱਥੋਂ ਕਿਡਨੈਪ ਹੋ ਗਿਆ ਸੀ ਦੁਪਹਿਰ ਦੇ ਟਾਈਮ ਦੇ ਵਿੱਚ। ਉਹ ਦੋ ਮੋਟਰਸਾਈਕਲ ਸਵਾਰਾਂ ਨੇ ਕਿਡਨੈਪ ਕੀਤਾ ਸੀ ਤੇ ਉਹਦੇ ਵਿੱਚੋਂ ਅਲਟੀਮੇਟਲੀ ਸਾਨੂੰ ਜਦੋਂ ਇਨਫੋਰਮੇਸ਼ਨ ਮਿਲੀ ਸੀਗੀ, ਉਹ ਉਹਨੂੰ ਕਰਦਿਆਂ ਤੇ ਅਸੀਂ ਉਸ ਨੂੰ ਇਮੀਡੀਏਟਲੀ ਟਰੈਕ ਕਰਨਾ ਸ਼ੁਰੂ ਕੀਤਾ। ਉਹਦੇ ਵਿੱਚ ਜਿਹੜੀ ਸਪੈਸ਼ਲੀ ਮੇਰਾ ਇੱਥੇ ਆਉਣ ਦਾ ਕਾਰਨ ਵੀ ਇਹ ਸੀਗਾ ਵੀ ਇਹਨੂੰ ਬਰਨਾਲਾ ਪੁਲਿਸ ਦੀ ਜਿਹੜੀ ਹੈ, ਸਰਫਰਾਜ਼ ਆਲਮ ਜਿਹੜੇ ਐਸਐਸਪੀ ਆਏ ਆ, ਉਹਨਾਂ ਦੀ ਟੀਮ, ਜਿਹਦੇ ਚ ਐਸਪੀ ਸੰਦੀਪ, ਐਸਪੀ ਸੌਰਵ ਤੇ ਡੀਐਸਪੀ ਸਤਵੀਰ ਬੈਂਸ ਤੇ ਇੰਸਪੈਕਟਰ ਸੀਆਈਏ ਬਲਜੀਤ ਤੇ ਐਸਐਚਓ ਜਿਹੜਾ ਸਿਟੀ ਹੈ, ਇਹਨਾਂ ਨੇ ਉਸ ਗੱਲ ਦੇ ਦਿਨ ਰਾਤ ਮਿਹਨਤ ਕੀਤੀ। ਸਾਨੂੰ ਇਹਦੇ ਚ ਜਿਹੜੀ ਫਸਟ ਜਿਹੜਾ ਬ੍ਰੇਕ ਥਰੂ ਮਿਲਿਆ, ਉਹ ਸੀਸੀਟੀਵੀ ਫੁਟੇਜ ਦੇ ਵਿੱਚੋਂ ਮਿਲਿਆ। ਸੀਸੀਟੀਵੀ ਫੁਟੇਜ ਦੇ ਵਿੱਚੋਂ ਅਸੀਂ ਕਰਦੇ ਕਰਦੇ ਆ ਇਹਨਾਂ ਨੇ ਸਾਰੇ ਕੈਮਰਿਆਂ ਨੂੰ ਉੱਥੋਂ ਖੰਗਾਲਣਾ ਸ਼ੁਰੂ ਕੀਤਾ ਤੇ ਉਹਦੇ ਤੋਂ ਕਰਦੇ ਕਰਦੇ ਅਲਟੀਮੇਟਲੀ ਇਹ ਇੰਨੇ ਦਿਨਾਂ ਦੇ ਵਿੱਚ ਇਹ ਆਪਰੇਸ਼ਨ ਰਾਜਸਥਾਨ, ਮੱਧਿਆ ਪ੍ਰਦੇਸ਼ ਤੱਕ ਫੈਲਿਆ ਗਿਆ। ਇਹਦੇ 'ਚ ਤੁਸੀਂ ਜਿਹੜੀ ਤੁਹਾਡੇ ਨਾਲ ਇੰਪੋਰਟੈਂਟ ਗੱਲ ਸ਼ੇਅਰ ਕਰਨਾ ਚਾਹੂੰਗਾ ਕਿ ਇਹ ਦੋ ਸਾਲ ਦਾ ਬੱਚਾ ਸਾਡੇ ਲਈ ਇੱਕ ਮਾਂ ਦੀ ਗੋਦੀ ਦੇ ਵਿੱਚੋਂ ਗਿਆ ਹੋਇਆ ਬੱਚਾ ਇੰਪੋਰਟੈਂਟ ਹੈ ਤੇ ਉਹਦੇ ਲਈ ਦੇਖਿਆ ਜਾਵੇ ਵੀ ਕਿੰਨੇ ਮੈਨ ਆਵਰਸ, ਕਿੰਨੀ ਫੋਰਸ ਤੇ ਕਿੰਨਾ ਖਰਚਾ ਇਸ ਬੱਚੇ ਦੇ ਰਿਕਵਰ ਕਰਨ ਲਈ ਜੇ ਕੀਤਾ ਤੁਸੀਂ ਸਾਡੇ ਲਈ, ਕਿਉਂਕਿ ਹਰ ਲਾਈਫ ਹੈ ਜਿਹੜੀ ਬੜੀ ਇੰਪੋਰਟੈਂਟ ਹੈ। ਉਹਦੇ ਵਿੱਚੋਂ ਅਸੀਂ ਇਹ ਬੱਚੇ ਨੂੰ ਰਿਕਵਰ ਕਰਨ ਚ ਕਾਮਯਾਬ ਹੋਏ ਹਾਂ। ਇਹਦੇ ਵਿੱਚ ਜਿਹੜਾ ਮੇਨ ਕਲਪਰੇਟ ਹੈ ਜਿਹੜਾ, ਉਹ ਹੈਗਾ ਜਿਹੜਾ ਸੁਰੱਖਿਆ ਹਸਪੀਟਲ ਹੈ, ਡਾਕਟਰ ਵਿਕਾਸ ਤਿਵਾੜੀ ਜਿਹੜੇ ਉੱਥੋਂ ਦੇ ਸੀ। ਉਹਦੇ ਨਾਲ ਇੱਕ ਹੋਰ ਹੈਗਾ ਆਸ਼ਾ ਵਰਕਰ ਹੈਗੇ ਆ, ਉਹ ਉਹ ਜਿਹੜੇ ਆ ਦੇ ਨਾਲ ਇਹਨਾਂ ਦੀ ਮੇਨ ਪਲੈਨਿੰਗ ਇਹਨਾਂ ਦੀ। ਹਾਂ, ਉਹਦੇ ਵਿੱਚ ਆਸ਼ਾ ਵਰਕਰ ਹੈਗੇ ਆ ਲੁਧਿਆਣੇ ਦੇ ਆ ਤੇ ਉਹ ਉਹਨਾਂ ਦੇ ਨਾਲ ਇਹਨਾਂ ਨੇ ਪਲਾਨ ਕਰਕੇ ਇਹਦੇ ਵਿੱਚੋਂ ਦੋ ਜਾਣਿਆਂ ਨੇ, ਜਿਹੜਾ ਹੈਗਾ ਮਾਨਵ ਅਰੋੜਾ ਤੇ ਦਮਨਪ੍ਰੀਤ, ਇਹਨਾਂ ਦੋਵਾਂ ਨੇ ਇਹ ਬੱਚੇ ਨੂੰ ਮੋਟਰਸਾਈਕਲ ਤੇ ਕਿਡਨੈਪ ਕੀਤਾ ਸੀ। ਫਿਰ ਕਿਡਨੈਪ ਕਰਨ ਤੋਂ ਬਾਅਦ ਇਹਨਾਂ ਨੂੰ ਇਹ ਆਪਦੀ ਕਾਰ ਦੇ ਵਿੱਚ ਸ਼ਿਫਟ ਕੀਤਾ, ਜਾ ਕੇ ਕਾਰ ਦੇ ਵਿੱਚੋਂ ਲੁਧਿਆਣੇ ਕਰਤਾ। ਫਿਰ ਇਹਨਾਂ ਨੇ ਆਪ ਜਿਹੜੇ ਆ ਇਹ ਚਲੇ ਗਏ ਉੱਥੇ ਰਾਜਸਥਾਨ ਚਲੇ ਗਏ, ਫਿਰ ਰਾਜਸਥਾਨ ਤੋਂ ਮੱਧਿਆ ਪ੍ਰਦੇਸ਼ ਚਲੇ ਗਏ। ਦੋ ਹੀ ਇਹਦੇ ਕਾਰਨ ਸੀ, ਇੱਕ ਤਾਂ ਮਿਸਲੀਡ ਜਿਹੜੀ, ਇੱਕ ਇਹਨਾਂ ਦੇ ਉੱਥੇ ਬੇਸ ਵੀ ਸੀ। ਉੱਥੇ ਜਿਹੜੀ ਤੁਹਾਡੇ ਨਾਲ ਸਭ ਤੋਂ ਇੰਪੋਰਟੈਂਟ ਗੱਲ ਸ਼ੇਅਰ ਕਰਨਾ ਚਾਹੂੰਗਾ, ਉਹਦੇ ਵਿੱਚ ਇਹ ਹੈ ਉਸ ਜਗ੍ਹਾ ਤੇ ਰਾਜਸਥਾਨ ਜਿਹੜੇ ਮੱਧ ਪ੍ਰਦੇਸ਼ ਅਸੀਂ ਰੇਡ ਕੀਤਾ, ਉੱਥੇ ਤੁਹਾਡੇ ਨਾਲ ਫੋਟੋ ਵੀ ਸ਼ੇਅਰ ਕਰਾਂਗੇ। ਉਹ ਇੱਕ ਚੌਂਕੀ ਬਣਾਈ ਵੀ ਸੀ। ਚੌਂਕੀ ਬਣਾ ਕੇ ਉੱਥੇ ਉਹ ਚੀਜ਼ਾਂ ਇਹੋ ਜਿਹੀਆਂ ਪਾਈਆਂ ਹੋਈਆਂ ਸੀ ਜਿਵੇਂ ਕਿ ਟੂਣਾ ਕਰਦੇ ਹੁੰਦੇ ਆ ਤੇ ਜਾਂ ਉਹਨੂੰ ਉਹ ਕਹਿ ਦੋ ਵੀ ਜਿਹੜੀ ਇਸ ਢੰਗ ਦੀ ਜਿਹੜੀ ਕਿ ਸਾਡੇ ਲਈ, ਕਿਉਂਕਿ ਉਹ ਇੱਕ ਇਹ ਸੀਗਾ ਕਿਉਂਕਿ ਹਾਂ ਮਤਲਬ ਉਹਨੂੰ ਮੈਂ ਇਹ ਨਹੀਂ ਕਹਿ ਸਕਦਾ ਵੀ ਉਸ ਢੰਗ ਤੇ, ਪਰ ਉਹ ਜਿਹੜੀ ਉੱਥੇ ਹੈ ਤਾਂਤਰਿਕ ਵਾਲਾ ਸਾਰਾ ਹਿਸਾਬ ਕਿਤਾਬ ਸੀ ਜਿੱਥੇ ਰੇਡ ਕੀਤਾ ਤੇ ਉਦੋਂ ਤੱਕ ਬੱਚਾ ਨਹੀਂ ਮਿਲਿਆ ਸੀ ਤੇ ਸਾਨੂੰ ਇਸ ਗੱਲ ਦਾ ਡਰ ਪੈਦਾ ਹੋ ਗਿਆ ਸੀ ਕਿਤੇ ਇਹਨਾਂ ਦੇ ਪਿੱਛੇ ਕਾਜ਼ ਇਹ ਨਾ ਹੋਵੇ ਵੀ ਜਿਹੜਾ, ਕਿਉਂਕਿ ਬੱਚਾ ਵੀ ਜਦੋਂ ਮਿਲਿਆ ਤਾਂ ਉਹਦਾ ਬੱਚੇ ਦਾ ਮੁੰਡਨ ਕੀਤਾ ਹੋਇਆ, ਜਿਹੜੀ ਸਾਡੇ ਲਈ ਉਹਦੀ ਉਹ ਗੱਲ ਹੈ। ਹਜੇ ਪੁੱਛਗਿੱਛ ਕਿਉਂਕਿ ਬਹੁਤ ਸਾਰੀਆਂ ਡਿਟੇਲਸ ਹੈ, ਬੜਾ ਸੈਂਸਿਟਿਵ ਇਸ਼ੂ ਹੈ। ਹਰ ਬੱਚੇ ਦੀ ਜਿਹੜੀ ਵੈਲਿਊ ਉਨੀ ਹੈ, ਹਰ ਜਾਨ ਦੀ ਉਨੀ ਵੈਲਿਊ ਹੈ। ਇਹਦੇ ਵਿੱਚ ਬਹੁਤ ਸਾਰੇ ਲੈਵਲ ਤੇ ਤੁਸੀਂ ਦੇਖਿਆ ਹੋਣਾ, ਇਹਨੂੰ ਮੈਂ ਕਹੂੰਗਾ ਪੰਦਰਾਂ ਦਿਨ ਦੇ ਵਿੱਚ ਵਿੱਚ ਦੋ ਵੱਡੀਆਂ ਕਾਮਯਾਬੀਆਂ। ਇੱਕ ਅਸੀਂ ਜੇ ਉੱਥੋਂ ਬੱਚਾ ਜਿਹੜਾ ਸੀਲ ਦੌਦ ਤੋਂ ਖੰਨੇ ਤੋਂ ਰਿਕਵਰ ਹੋਇਆ, ਉਹਨੂੰ ਅਸੀਂ ਰਿਕਵਰ ਕਰਨ ਚ ਕਾਮਯਾਬ ਹੋਏ ਆ। ਜੇ ਪੁਲਿਸ ਜ਼ੋਰ ਲਾਉਂਦੀ ਹੈ, ਉਹਦੇ ਵਿੱਚ ਇਹ ਕਹਿ ਦਿੱਤਾ ਗਿਆ ਜੀ ਅਮੀਰ ਦਾ ਬੱਚਾ ਹੈ। ਤੇ ਇੱਥੇ ਜਿਹੜੀ ਸਭ ਤੋਂ ਕ੍ਰੈਡਿਟ ਵਾਲੀ ਗੱਲ ਇਹ ਹੈ ਵੀ ਇੱਕ ਗਰੀਬ ਦੇ ਬੱਚੇ ਲਈ ਵੀ ਇਹ ਉਸ ਬੱਚੇ ਲਈ ਤਾਂ ਸ਼ਾਇਦ ਇਹਨਾਂ ਡਿਸਟ੍ਰਿਕਟਾਂ 'ਚ ਘੁੰਮੇ ਸੀ, ਇੱਕ ਜਿਹੜਾ ਝੁੱਗੀ ਝੌਂਪੜੀ ਵਾਲਾ ਬੱਚਾ ਹੈ ਉਹਦੇ ਲਈ ਪੁਲਿਸ ਦੀ ਸਪੈਸ਼ਲ ਮੇਰਾ ਆਉਣ ਦਾ ਕਾਰਨ ਇਹ ਆ ਵੀ ਸਰਫਰਾਜ਼ ਤੇ ਇਹਨਾਂ ਦੀ ਟੀਮ ਨੂੰ ਇਸ ਗੱਲ ਲਈ ਮੁਬਾਰਕਬਾਦ ਦਿਆਂ ਕਿ ਇਹਨੂੰ ਅਸੀਂ ਕਈ ਸਟੇਟਾਂ ਦੇ ਵਿੱਚ ਪੁਲਿਸ ਓਨਾ ਚਿਰ ਸੁੱਤੀ ਨਹੀਂ ਜਦ ਤੱਕ ਬੱਚੇ ਨੂੰ ਵਾਪਸ ਅਸੀਂ ਲੈ ਨਹੀਂ ਆਂਦਾ। ਇਹਦੇ ਵਿੱਚ ਇੱਕ ਹੋਰ ਇੰਟਰਸਟਿੰਗ ਗੱਲ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੂੰਗਾ। ਲੁਧਿਆਣੇ ਜਿਹੜੀ ਏਸ਼ੀਆ ਦੀ ਜਾਂ ਆਪਣੇ India the one of the biggest ਡਕੈਤੀ ਸੀ, ਅੱਠ ਕਰੋੜ ਦੇ ਕਰੀਬ ਹੋਈ ਸੀ, ਉਹਦੇ ਵਿੱਚ ਉਹ ਤੁਸੀਂ ਵੱਖ-ਵੱਖ ਨਾਂ ਦਿੱਤੇ ਸੀ ਉਹਨੂੰ, ਜਿਹੜੀ ਉਹ ਲੇਡੀ ਡਾਕਾ ਮਾਰਨ ਵਾਲੀ ਸੀ, ਤੁਹਾਡੇ ਵੱਲੋਂ ਕਈਆਂ ਨੇ ਕਿਹਾ ਗਿਆ ਸੀ ਵੀ ਡਾਕੂ ਹਸੀਨਾ ਜਾਂ ਹੋਰ ਹੈ, ਉਹ ਸਾਨੂੰ ਬਾਅਦ ਚ ਤੁਹਾਡੇ ਵੱਲੋਂ ਹੀ ਦੱਸਦੇ ਰਹੇ। ਤੇ ਉਹਦੇ ਵਿੱਚ ਜਿਹੜਾ ਇੱਕ ਜਿਹੜਾ ਹੈਗਾ ਦਮਨਪ੍ਰੀਤ, ਉਸ ਇਨਸੀਡੈਂਟ ਦੇ ਵਿੱਚ ਜਿਹੜਾ ਇਹਦੇ ਵਿੱਚ ਮੁੱਖ ਮੋਟਰਸਾਈਕਲ ਤੇ ਚਲਾਉਣ ਵਾਲਾ ਸੀ, ਉਸ ਦੇ ਵਿੱਚ ਇਹ ਬਾਰਾਂ ਜਨਵਰੀ ਵੀਹ ਸੌ ਚੌਵੀ, ਇੱਕ ਸਾਲ ਲਗਭਗ ਇਹਨੂੰ ਇਹ ਪਹਿਲਾਂ ਇਹ ਜ਼ਮਾਨਤ ਤੇ ਆਇਆ ਸੀ। ਹਾਂ, ਤੇ ਉਹ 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 ਕੇਸ ਵੀ ਟਰੇਸ ਹੋਇਆ ਸੀ। ਇਹਦੇ ਨਾਲ ਦੂਸਰਾ ਜਿਹੜਾ ਹੈਗਾ ਅਦਿੱਤਿਆ, ਉਹ ਉਹਨਾਂ ਮੁਲਜ਼ਮਾਂ ਦੇ ਵਿੱਚੋਂ ਦੋ ਮੁਲਜ਼ਮ ਉਹ ਹੈ ਜਿਹੜੇ ਕਿ ਉਸ ਲੁਧਿਆਣਾ ਡਕੈਤੀ ਦੇ ਵਿੱਚ ਵੀ ਇਹਦੇ ਵਿੱਚ ਸੀਗੇ। ਇਹਦੇ ਚ ਜਿਹੜਾ ਅਦਿੱਤਿਆ ਉਰਫ ਨੰਨੀ ਨੰਨੂ ਹੈ, ਤੇ ਇਹ ਇਹ ਵੀ ਘੁਮਿਆਰ ਗਲੀ ਵਾਸੀ, ਜੰਡਵਾਲਾ ਰੋਡ, ਘੁਮਿਆਰ ਵਾਲੀ ਗਲੀ, ਬਰਨਾਲਾ, ਇਹ ਦੋਨੇ ਜਾਣੇ ਇੱਥੇ ਆ। ਇਹਦੇ ਵਿੱਚ ਜਿਹੜਾ ਇਸ ਅੱਛਾ ਕੰਮ ਕਰਨ ਲਈ ਡੀਜੀ ਪੰਜਾਬ ਨੇ ਕਿਹਾ ਵੀ ਜਿਹੜੀ ਤੁਸੀਂ ਰਿਕਮੈਂਡ ਕਰ ਦੋਗੇ ਉਹਨਾਂ ਨੂੰ ਉਹਦੀ ਪ੍ਰਮੋਸ਼ਨ ਦਿੱਤੀ ਜਾਊਗੀ, ਇਹ ਟੀਮ ਨੂੰ ਕੈਸ਼ ਰਿਵਾਰਡਸ ਦਿੱਤੇ ਜਾਣਗੇ। ਨਾਲ ਨਾਲ ਇਹਦੇ ਵਿੱਚ ਜਿਹੜੀ ਮੈਂ ਤੁਹਾਡੇ ਰਾਹੀਂ ਵੀ ਸ਼ੇਅਰ ਕਰੂੰਗਾ, ਕਿਉਂਕਿ ਇਹ ਬੱਚਾ ਗਰੀਬ ਬਸਤੀ ਦਾ ਝੁੱਗੀ ਝੌਂਪੜੀ ਵਾਲਾ ਸੀ। ਹਰ ਲਾਈਫ ਨੂੰ ਅਸੀਂ ਇੰਪੋਰਟੈਂਸ ਅਸੀਂ ਉਸੇ ਢੰਗ ਨਾਲ ਦਿੰਦੇ ਆ। ਇਹ ਮੈਂ ਅੱਜ ਤੁਹਾਡੇ ਇਹ, ਵਿੱਚ ਇਸ ਗੱਲ ਨੂੰ ਵੀ ਕਰੂੰਗਾ, ਉਸ ਬੱਚੇ ਨੂੰ ਕਿਉਂਕਿ ਕਿੰਡਰਗਾਰਟਨ ਤੋਂ ਸ਼ੁਰੂ ਹੋਣਾ ਹੈ, ਉਹਦਾ ਅਸੀਂ ਆਪਦਾ ਜਿਹੜਾ ਜਿਹੜਾ ਹੈਗਾ ਜਿਹੜੀ ਉਹਦੀ ਟੈਂਥ ਤੱਕ ਦਾ ਜਿਹੜਾ ਖਰਚਾ ਅਸੀਂ ਆਪਦੇ ਪੁਲਿਸ ਦੇ ਜਿਹਨੂੰ ਮਰਜ਼ੀ ਕਹਿ ਕੇ ਕਰਾਈਏ, ਅਸੀਂ ਉਹ ਬੱਚੇ ਦੀ ਖਰਚਾ ਜਿਹੜਾ ਬੈਸਟ ਸਕੂਲ ਜਿਹੜਾ ਬਰਨਾਲੇ ਦੇ, ਜੇ ਉਹਦੇ ਮਾਪੇ ਦੀ ਮਨਜ਼ੂਰੀ ਲੈ ਕੇ, ਜੇ ਮਾਪੇ ਚਾਹਣਗੇ, ਜਿਹੜੇ ਬਰਨਾਲੇ ਦੇ ਬਹੁਤ ਅਮੀਰ ਤੋਂ ਅਮੀਰ ਬੱਚੇ ਵੀ ਜਿਸ ਸਕੂਲ ਦੇ ਵਿੱਚ ਪੜ੍ਹਦੇ ਆ, ਜੇ ਉਹਦੇ ਪੇਰੈਂਟਸ ਚਾਹਣਗੇ, ਅਸੀਂ ਆਪਦੇ।